ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਹਾਦਤ ਇੱਥੇ ਇਹਨਾਂ ਦੀ ਮੁਕਤ ਹੈ ਸੀ ਮਹਾਰਾਜ ਨੇ
ਅੱਜ ਆਪਾਂ ਆਏ ਆ ਜੀ Sri Muktsar Sahib, ਜੋ ਕਿ ਪੰਜਾਬ ਦੇ ਵਿੱਚ ਆ, ਆਪ ਸਭ ਨੂੰ ਪਤਾ ਹੀ ਆ। ਇੱਥੇ ਚਾਲੇ ਮੁਕਤਿਆਂ ਦੀ ਚਰਨ ਛੋਹ ਪਵਿੱਤਰ ਅਸਥਾਨ ਆ ਜੀ। ਅੱਜ ਆਪਣੇ ਨਾਲ ਆਪਣੇ ਉਸਤਾਦ ਸਿਮਰਜੀਤ ਸਿੰਘ ਜੀ ਰਾਜਸਥਾਨ ਵਾਲੇ ਵੀ ਪਹੁੰਚੇ ਆ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਨਾਲ ਆਪਣੇ ਭਾਈ ਸਾਹਿਬ ਗੁਰਪ੍ਰੀਤ ਸਿੰਘ ਜੀ, ਸਿੱਧੂ ਸਾਹਿਬ ਜੀ।
ਆ ਸਾਡੇ ਸਿੱਧੂ ਸਾਹਿਬ।
ਤੇ ਆਇਓ, ਤੁਹਾਨੂੰ ਅੱਗੇ ਚੱਲ ਕੇ ਦਰਬਾਰ ਦੇ ਵੀ ਦਰਸ਼ਨ ਕਰਵਾਵਾਂਗੇ ਜੀ। ਅੱਜ ਆਪਾਂ ਇੱਥੇ ਆਏ ਹੋਏ ਸੀਗੇ ਤੇ ਤਾਂ ਕਰਕੇ ਆਪਾਂ ਦਰਸ਼ਨ ਕਰਕੇ ਚੱਲਦੇ ਹਾਂ ਜੀ।
ਇਹ ਸਰਾਵਾਂ ਜੀ, ਜਿੱਥੇ ਲੋਕ ਸੰਗਤ ਠਹਿਰ ਸੇਵਾ
ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ, ਲਾਈਕ ਸ਼ੇਅਰ ਕਮੈਂਟ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਣੇ ਨਾਲ ਬਾਬਾ ਜੀ ਇੱਥੋਂ ਦੇ ਕਾਰ ਸੇਵਾ ਵਾਲੇ, ਆਪਣੇ ਅਨੁਸਾਰ ਇੱਥੋਂ ਦੀ ਮਤਲਬ ਜੋ ਵੀ ਇੱਥੋਂ ਦਾ ਬਣਿਆ ਹੋਇਆ ਸਿਸਟਮ ਸਾਰਾ ਦਿਖਾ ਰਹੇ ਆ ਜੀ। ਉਸ ਤੋਂ ਬਾਅਦ ਆਪਾਂ ਦਰਬਾਰ ਤੇ ਵੀ ਦਰਸ਼ਨ ਕਰਾਂਗੇ। ਨਾਲ ਆਪਣੇ ਸਰਦਾਰ ਤਜਿੰਦਰਪਾਲ ਸਿੰਘ ਜੀ ਟਿੱਬਾ ਸ਼੍ਰੀ ਗੰਗਾਨਗਰ ਵਾਲੇ, ਉਹ ਵੀ ਆਏ ਹੋਏ ਆ। ਆਪਾਂ ਦਰਸ਼ਨ ਕਰਕੇ ਫਿਰ ਆਪਾਂ ਦਰਬਾਰਾਂ ਤੇ ਚੱਲਾਂਗੇ ਜੀ।
ਹੋਰ ਜੀ ਮਹਾਰਾਜ, ਰਾਜਸਥਾਨ ਦੇ ਧਰਮਪੁਰਾ ਕਮੇਟੀ ਤੁਹਾਡੇ ਕੋਲ ਨੇ। ਠੀਕ ਹੈ, ਤੁਹਾਨੂੰ ਸਮਾਨ ਦਿਖਾਉਣ ਵਾਸਤੇ ਲੈ ਕੇ ਆਇਆ। ਅੱਛਾ, ਦਿਖਾ ਲਓ, ਮੈਂ ਕੰਮ ਤੇ ਲੈ ਲੂੰਗਾ। ਠੀਕ।
ਸਰਾਂ ਬਣੀ ਹੋਈ ਹੈ ਜੀ। ਸਰਾਂ ਦੇਖ ਕੇ ਫਿਰ ਆਪਾਂ ਚੱਲਦੇ ਹਾਂ ਜੀ।
ਬਾਬਾ ਹਰਬੰਸ ਸਿੰਘ ਹੋਰੇ ਸੀ ਉਦੋਂ ਜਾਂਦੇ ਰਹੇ ਜੋ ਦਿੱਲੀ ਨਾ ਨੱਬੇ ਨੱਬੇ ਦੇ ਉਦੋਂ।
ਹਾਂਜੀ ਹਾਂਜੀ। ਆਹ ਤਾਂ ਜਾਣੀ ਕਿ ਮੋਹਤਬਰ ਸੱਜਣ ਆ ਜਾਂਦਾ, ਕੋਈ ਅਫਸਰ ਆ ਜਾਂਦਾ ਉਹਨਾਂ ਵਾਸਤੇ, ਹਰ ਇੱਕ ਨੂੰ ਹੀ।
ਸਰਕਾਰ ਅੱਛਾ, ਤੇ ਮੀਟਿੰਗ
ਮਤਲਬ ਇਹ ਨਹੀਂ ਵੀ ਵਧੀਆ ਕੋਈ ਗੈਸਟਡ ਆਉਂਦਾ, ਕੋਈ ਅਫਸਰ ਆ ਗਿਆ ਜਾਂ ਕੋਈ ਜਿਵੇਂ ਤੁਹਾਡੇ ਵਰਗਾ, ਫਿਰ ਉਦੋਂ ਉਹਨਾਂ ਨੂੰ ਬੈਠਣ ਵਾਸਤੇ ਫਿਰ ਇਹ ਦੇ ਦਈਦਾ।
ਹਾਂ, ਉੱਥੇ ਮੀਟਿੰਗ ਕਰਾ ਸਾਰਾ।
ਦੋ ਏਸੀ ਆ, ਦੋ ਬਾਥਰੂਮ
ਸਮਝ ਸਮਝ।
ਤੇ ਦੂਜਿਆਂ 'ਚ ਗੱਦੇ ਲਾ ਕੇ ਥੱਲੇ ਸੰਗਤ ਪੈ, ਇੱਕ ਐਂ ਰੱਖ ਲਿਆ ਵੀ ਚਲੋ ਹੁੰਦਾ ਹੀ ਹੈ ਜੀ, ਕੋਈ ਨਾ ਕੋਈ ਆਏ ਰਹਿੰਦੇ ਇੱਥੇ, ਦਰਬਾਰ ਦਾ ਕੰਮ ਆ।
ਬਹੁਤ ਹੀ ਵਧੀਆ ਹੋਲ ਬਣਿਆ ਹੋਇਆ ਜੀ ਇੱਥੇ। ਬਹੁਤ ਹੀ ਸਰਾਂ ਦੇ ਵਿੱਚ ਬਹੁਤ ਹੀ ਸੋਹਣਾ ਪ੍ਰਬੰਧ ਆ ਇੱਥੇ।
ਪਿੱਛੇ ਜੀ ਜੇਲ੍ਹ ਸੁਪਰਡੈਂਟ ਆਇਆ ਰਿਹਾ ਤੇ ਉੱਪਰ ਵੀ ਹੈ ਜਿਹੜੇ ਉਹ ਆਪਣੇ ਦਰਬਾਰ ਸਾਹਿਬ ਚੱਲੇ ਅਸੀਂ ਮੱਥਾ ਟੇਕਣ।
ਚੈੱਕ ਕਰੋ ਜੀ, ਅੱਜ ਆਪਾਂ
ਤੁਸੀਂ ਕਿੱਥੇ ਹੋ? ਨਹੀਂ ਨਹੀਂ, ਆਪਣੇ ਆਪਣੇ ਇੱਥੇ ਟੁੱਟੀ ਗੰਢੀ ਸਾਹਿਬ ਦਰਬਾਰ ਮੱਥਾ ਟੇਕਣ ਚੱਲੇ ਆ, ਤੁਸੀਂ ਕਿੱਥੇ ਹੋ? ਆ ਜਾਓ।
ਦਰਬਾਰ ਸਾਹਿਬ ਨੂੰ ਮੇਨ ਗੇਟ ਜਾਂਦਾ ਜੀ, ਗੇਟ ਨੰਬਰ ਤਿੰਨ।
ਇੱਧਰ ਦੀ ਵਾਰ
ਅੱਗੇ ਜਾ ਕੇ ਦਰਸ਼ਨ ਕਰਵਾਉਂਦੇ ਆ ਜੀ ਆਪ ਜੀਆਂ ਨੂੰ।
ਕੋਈ ਨਹੀਂ, ਮੈਂ ਕਰ
ਜੋੜੇ ਆਪਾਂ ਕਰਵਾ ਰਹੇ ਆ ਜਮਾ, ਜੋੜੇ ਜਮਾ ਕਰਵਾ ਕੇ ਤੇ ਫਿਰ ਆਪਾਂ ਚੱਲਦੇ ਆ ਜੀ ਅੱਗੇ।
ਮੈਂ ਹੁਣੇ ਮੇਰਾ ਨੰਬਰ ਦੇ ਉਹਨਾਂ ਨੂੰ। ਕੋਈ।
ਸ਼ਹੀਦਾਂ ਦੀ ਕਿਰਪਾ ਹੋਈ ਤੇ ਅੱਜ ਆਪਾਂ ਆਏ ਆ Sri Muktsar Sahib.
ਆਜੋ ਆਜੋ।
ਹਾਂਜੀ, ਮਾਸੀ ਦਰਬਾਰ ਸਾਹਿਬ ਗਏ ਆ ਮੱਥਾ ਟੇਕਣ, ਜੇ ਤੁਸੀਂ ਜਾਣਾ ਤਾਂ ਚਾਬੀ ਬਾਬਾ ਜੀ ਨੂੰ ਫੜਾ ਦਿਓ।
ਦੱਬ ਕੇ ਵੀਡੀਓ ਸ਼ੇਅਰ ਕਰ ਦਿਓ ਜੀ, ਜੋ ਕਿ ਸਾਰਿਆਂ ਨੂੰ ਸ਼ਹੀਦਾਂ ਦੀ ਧਰਤੀ ਦੇ ਦਰਸ਼ਨ ਹੋ ਜਾਣ ਜੀ।
ਇਹ ਸਰੋਵਰ ਇੱਕ ਇਹੋ ਜਿਹਾ ਸਰੋਵਰ ਹੈ ਜੀ ਪੂਰੇ ਵਰਲਡ ਦੇ ਵਿੱਚ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜਿਹਦਾ ਸ਼ਹੀਦੀ ਦਿਹਾੜਿਆਂ ਤੇ ਆ ਕੇ ਸਰੋਵਰ ਦਾ ਰੰਗ ਲਾਲ ਹੋ ਜਾਂਦਾ ਜੀ ਇਹਦਾ।
ਇਹਦਾ ਜੀ।
ਇੱਕੀ ਵਿਸਾਖ ਨੂੰ ਮਹਾਰਾਜ ਨੇ ਜੰਗ ਲੜੀ ਹੈ, ਪਿੱਛੇ ਤਿੰਨ ਮਈ ਨੂੰ ਦਿਹਾੜਾ ਟੱਪਿਆ ਤੇ ਸੌ ਦੇ ਕਰੀਬ ਅਖੰਡ ਪਾਠ ਸਾਹਿਬ ਆਰੰਭ ਹੁੰਦੇ ਇੱਥੇ ਲੜੀ ਤੇ।
ਹਾਂਜੀ ਹਾਂਜੀ। ਅੱਛਾ ਜੀ।
ਤੇ ਜਦੋਂ ਹੁਣ ਉਹ ਭੋਗ ਪਏ ਆ ਤੇ ਹੁਣ ਦੇਖੋ ਇਹਦਾ ਸਰੋਵਰ ਦਾ ਰੰਗ ਹਜੇ ਵੀ ਮਤਲਬ ਵੀ ਲਾਲੀ ਹੈ। ਤੇ ਪਹਿਲਾਂ ਤਾਂ ਇੰਨਾ ਹੁੰਦਾ ਵੀ ਦੇਖਣ ਵਾਲਾ ਅਗਲਾ ਕਹਿੰਦਾ ਵੀ ਯਾਰ ਇਹ ਦਰਬਾਰ ਸਾਹਿਬ ਵਾਲੇ ਸਰੋਵਰ ਦਾ ਪਾਣੀ ਕਿਉਂ ਨਹੀਂ ਸਾਫ਼ ਕੀਤਾ। ਉਹ ਅਸ- ਅ- ਅਸਲ ਕਿਸੇ ਨੂੰ ਪਤਾ ਨਹੀਂ ਇਸ ਕਹਾਣੀ ਦਾ। ਸੱਚਾਈ ਇਹਦੀ ਇਹ ਹੈ ਵੀ ਵਿਸਾਖ ਦੇ ਦਿਹਾੜਿਆਂ 'ਚ ਜਿਹੜੇ ਜਿੰਨੇ ਦਿਨ ਜੰਗ ਰਹੀ ਹੈ ਮਹਾਰਾਜ ਦੀ, ਉਹ ਦਿਨਾਂ ਜਾ ਕੇ ਲਾਲੀ ਫੜ ਜਾਂਦਾ, ਪ੍ਰਤੱਖ ਪ੍ਰਤੱਖ ਆ ਜਮਾਂ ਇਹ।
ਜੀ ਜੀ। ਲਾਲ ਰੰਗ
ਵਾਹ ਜੀ, ਬਾਬਾ ਜੀ ਨੇ ਦੱਸ ਪੂਰੀ ਗੁਰੂ ਸਾਹਿਬ ਦੀ ਕਿਰਪਾ ਜੀ। ਇੱਥੇ ਆਨੰਦ ਮੰਗਲ ਹੈ ਜੀ, ਪੂਰੇ ਦੂਰੋਂ ਹੀ ਦਰਬਾਰ ਦੇਖਦੇ ਆ ਜੀ। ਸਰੋਵਰ ਵੀ ਬਹੁਤ ਵੱਡਾ ਜੀ ਇੱਥੇ, ਗੁਰੂ ਸਾਹਿਬ ਦੀ ਅਪਾਰ ਕਿਰਪਾ ਜੀ ਇੱਥੇ। ਇੱਥੇ ਮਾਘੀ ਦਾ ਮੇਲਾ ਲੱਗਦਾ ਜੀ ਬੜਾ ਤਕੜਾ, ਮਹੱਲੇ ਨਿਕਲਦੇ ਨਿਹੰਗ ਸਿੰਘਾਂ ਜਥੇਬੰਦੀਆਂ ਵੱਲੋਂ। ਬਹੁਤ ਹੀ ਸੋਹਣਾ ਵੇਖਣ ਵਾਲਾ ਇੱਥੇ ਗੁਰੂ ਸਾਹਿਬ ਦਾ ਪ੍ਰੋਗਰਾਮ ਹੁੰਦਾ ਜੀ। ਸਾਰੇ ਆਣ ਕੇ ਇੱਕ ਵਾਰ ਜ਼ਰੂਰ ਸ਼ਹੀਦਾਂ ਦੀ ਧਰਤੀ ਦੇ ਦਰਸ਼ਨ ਜ਼ਰੂਰ ਕਰਿਓ ਜੀ। ਅੱਗੇ ਦਰਬਾਰਾਂ ਦੇ ਵਿੱਚ ਵੀ ਜਾ ਕੇ ਆਪ ਜੀਆਂ ਨੂੰ ਦਿਖਾਉਂਦੇ ਆ ਜੀ, ਦਰਬਾਰਾਂ ਦੇ ਦਰਸ਼ਨ ਕਰਦੇ ਆ ਜੀ। ਅੱਗੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਜੀ।
ਤੇ ਕੰਮ ਬਹੁਤ ਹੁੰਦੇ ਜਿਵੇਂ ਆਪ ਬਜ਼ੁਰਗ ਡਿੱਗਣੇ, ਬੰਦੇ ਡਿੱਗੀ ਜਾਣਗੇ, ਹਿਸਾਬ 'ਚ ਨਹੀਂ ਆਉਣਾ ਸਾਨੂੰ, ਲੋਕਾਂ ਦਾ ਫਾਇਦਾ ਨਹੀਂ ਹੋਣਾ।
ਨਿਸ਼ਾਨਾ ਤੇ ਮੱਥਾ ਟੇਕ। ਖੁਸ਼ੀਆਂ ਦੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਝੂਲਦੇ ਨਿਸ਼ਾਨਾਂ ਨੂੰ ਭਾਵੇ। ਸਤਿ ਸ਼੍ਰੀ ਅਕਾਲ।
ਇਸ ਦਰਖਤ ਨਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਨੇ ਘੋੜਾ ਬੰਨਿਆ ਸੀ ਜੀ।
ਹਾਂਜੀ ਮਾਤਾ ਜੀ।
ਹੁਣ ਆਪਾਂ ਦਰਬਾਰਾਂ ਦੇ ਦਰਸ਼ਨ ਕਰਕੇ ਆ ਗਏ ਹਾਂ ਜੀ। ਹੁਣ ਆਪਾਂ ਚੱਲਦੇ ਹਾਂ ਜੀ ਰਾਜਸਥਾਨ ਵਾਪਸ।
ਹੁਣ ਸੜਕ ਬਣ ਗਈ ਵਧੀਆ ਕਿ ਵੀ ਵੇਚਣ ਦੇ ਇੱਧਰ ਆਈ ਦਾ ਡੀਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।